ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ 5 ਫਰਵਰੀ 2026 ਦੀ ਵੀਡੀਓ ਬਣਾ ਰਹੇ ਹਾਂ ਵੀਰੋ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਨੇ ਇੰਨਾ ਸਹਿਯੋਗ ਦਿੰਦੇ ਹੋ, ਵੀਡੀਓ ਵਗੈਰਾ ਸ਼ੇਅਰ ਕਰਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ। ਸਾਰੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਰੂਰ ਵੀਰੋ, ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਕਿਹੜੇ ਏਰੀਆ 'ਚ ਮੇਰੀ ਵੀਡੀਓ ਦੇਖ ਰਹੇ ਹੋ। ਆਪਣਾ ਤੇ ਆਪਣਾ ਪਿੰਡ ਦਾ ਨਾਮ ਜਰੂਰ ਕਮੈਂਟ ਬਾਕਸ 'ਚ ਲਿਖਿਓ ਵੀਰੋ, ਤੁਸੀਂ ਕਿਹੜੇ ਏਰੀਏ 'ਚੋਂ ਮੇਰੇ ਨਾਲ ਜੁੜੇ ਹੋਏ ਹੋ। ਅਗਲੇ ਵੀਡੀਓ 'ਚ ਤੁਹਾਡਾ ਮੈਂ ਨਾਮ ਬੋਲੂੰਗਾ। ਇੰਨਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਬਹੁਤ ਬਹੁਤ ਧੰਨਵਾਦ। ਕਿਹੜਾ ਵੀਰੋ ਤੁਹਾਨੂੰ ਦੱਸ ਰਿਹਾ, ਆਪਣੇ ਕੋਲ ਬਹੁਤ ਗਿਣਤੀ 'ਚ ਟਰੈਕਟਰ ਹਰ ਰੋਜ਼ ਹੀ ਲੱਗੇ ਰਹਿੰਦੇ ਆ। ਆਹ ਦੇਖੋ ਇੱਧਰ ਜੌਂਡੀਅਰ 5050 D, 5210, 5310, 54 5, ਸਾਰੇ ਆਪਣੇ ਕੋਲ ਜੌਂਡੀਅਰ ਹੈਗੇ ਆ, ਮਹਿੰਦਰੇ ਹੈਗੇ ਨੇ, ਸਵਰਾਜ ਹੈਗੇ ਨੇ। ਕਿਸੇ ਵੀ ਭਰਾ ਨੇ ਟਰੈਕਟਰ ਲੈਣਾ ਤਾਂ ਸਾਨੂੰ ਵੜੈਚ ਟਰੈਕਟਰ ਨਾਲ ਸੰਪਰਕ ਕਰੋ ਵੀਰੋ। ਸਾਡੇ ਕੋਲ ਕਿਹੜੇ ਟਰੈਕਟਰ ਹੁੰਦੇ ਵੀਰੋ, ਆਪਾਂ 6-6 ਮਹੀਨਿਆਂ ਦੀਆਂ ਟਰੈਕਟਰਾਂ ਦੀਆਂ ਗਰੰਟੀਆਂ ਦਿੰਦੇ ਆ। ਇੰਜਣ ਅਤੇ ਗੇਅਰ ਦੀ 6 ਮਹੀਨਿਆਂ ਦੀ ਆਪਣੀ ਗਰੰਟੀ ਆ। ਕਿਉਂ ਜ਼ਿਮੀਂਦਾਰ ਦੇ ਹੱਕ ਵਾਸਤੇ ਵੀਰੋ ਕੰਮ ਕਰ ਰਹੇ ਆ ਵੀ ਆਪ ਬਹੁਤ ਘੱਟ ਥੋੜੀ ਕਮਾਈ ਨਾਲ ਵੀ ਕੁਆਂਟੀਟੀ 'ਚ ਆਪਾਂ ਬਹੁਤ ਕੁਆਂਟੀਟੀ 'ਚ ਟਰੈਕਟਰ ਵੇਚ ਰਹੇ ਆ, ਵੀ ਕਮਾਈ 5-7 ਹਜ਼ਾਰ, 10,000 ਕਮਾਈ ਲੈ ਕੇ ਟਰੈਕਟਰ ਵੇਚ ਰਹੇ ਹਾਂ, ਕੋਈ ਤਾਂ ਹੀ ਸੇਲ ਜ਼ਿਆਦੇ ਆ। ਵੀ ਮਾਰਕੀਟ ਨਾਲੋਂ ਆਪਾਂ ਟਰੈਕਟਰ ਸਸਤਾ ਦੇਵਾਂਗੇ ਤਾਂ ਹੀ ਸੇਲ ਵੱਧਦੀ ਹੈ। ਪਿਛਲੇ ਮਹੀਨੇ ਬਹੁਤ ਗਿਣਤੀ 'ਚ ਟਰੈਕਟਰ ਆਪਣੇ ਵਿਕੇ ਨੇ। ਕਿਸੇ ਵੀ ਭਰਾ ਨੇ ਟਰੈਕਟਰ ਲੈਣੇ ਹੋਣ, ਕਿਉਂ ਆਪਣੇ ਕੋਲ ਕਿਹੜੀ ਵੱਡੀ ਸਹੂਲਤ ਆ ਲੋਨ ਵਾਲੀ ਵੀ ਐ ਮਤਲਬ ਟਰੈਕਟਰ ਲੋਨ ਮੇਲਾ ਆਪਣਾ ਪਿਛਲੇ 3 ਸਾਲਾਂ ਤੋਂ ਲੱਗਿਆ ਹੋਇਆ ਹੈਗਾ। ਕੋਈ ਜ਼ਿਮੀਂਦਾਰ ਭਰਾਵਾਂ ਕੋਲ ਇੰਨੀ ਪੇਮੈਂਟ ਨਹੀਂ ਹੁੰਦੀ ਗੀ ਵੀਰੋ ਇਕੱਠੀ, ਵੀ 1.5 ਲੱਖ ਰੁਪਈਆ ਭਰ ਕੇ, ਲੱਖ, 1.5 ਲੱਖ, 2 ਲੱਖ ਰੁਪਈਆ ਭਰ ਕੇ 5 ਲੱਖ, 6 ਲੱਖ, 10 ਲੱਖ ਤੱਕ ਆਪਾਂ ਤੋਂ ਟਰੈਕਟਰ ਲਿਜਾ ਸਕਦੇ ਹੋ। ਕਿਉਂ ਆਸਾਨ ਕਿਸ਼ਤਾਂ 'ਚ ਭਰਨੇ ਜ਼ਿਮੀਂਦਾਰ ਨੂੰ ਸੌਖੇ ਹੋ ਜਾਂਦੇ ਆ। ਤਾਂ ਆਪਾਂ ਸਾਰੇ ਟਰੈਕਟਰ ਹੀ ਤਕਰੀਬਨ ਲੋਨ ਤੇ ਵੇਚ ਰਹੇ ਆ ਤੇ ਵਿੱਚੋਂ ਥੋੜੀ ਗਿਣਤੀ 'ਚ ਆਪਾਂ ਕਿਹੜੇ ਟਰੈਕਟਰ ਵੇਚਦੇ ਹੋ ਕੈਸ਼ ਤੇ ਵੇਚਦੇ, ਕੈਸ਼ ਤੇ ਵੀ ਦਿੰਦੇ ਆ ਤੇ ਲੋਨ ਤੇ ਵੀ। ਬਾਕੀ ਤੁਸੀਂ ਆਪਣਾ ਪੁਰਾਣਾ ਟਰੈਕਟਰ ਸਾਨੂੰ ਵਿੱਚ ਕਟਾਓ ਤੇ ਸਾਥੋਂ ਨਵਾਂ ਟਰੈਕਟਰ ਲੈ ਕੇ ਜਾਓ, ਬਾਕੀ ਸਾਰੀਆਂ ਆਸਾਨ ਕਿਸ਼ਤਾਂ ਕਰਾਓ। ਜੇ ਤੁਹਾਡੇ ਕੋਲੇ ਐ ਮੰਨ ਲਓ ਪੁਰਾਣਾ ਟਰੈਕਟਰ ਹੈਗਾ ਗਾ ਲੱਖ 1.5 ਲੱਖ ਵਾਲਾ, ਉਹ ਸਾਨੂੰ ਵਿੱਚ ਕਟਾ ਜਾਓ, ਬਾਕੀ ਤੁਹਾਨੂੰ ਜੇਬ ਚੋਂ ਦੇਣ ਦੀ ਪੈਸੇ ਲੋੜ ਨਹੀਂ ਹੈਗੀ। ਤੁਹਾਡੇ ਕੋਲ 1.5 ਲੱਖ ਤੱਕ ਟਰੈਕਟਰ ਹੈਗਾ ਤਾਂ ਬਾਕੀ ਸਾਰਿਆਂ ਤੇ ਆਸਾਨ ਕਿਸ਼ਤਾਂ ਹੋ ਜਾਣਗੀਆਂ। ਕਾਫੀ ਬੈਂਕਾਂ ਨਾਲ ਟਾਈ ਅਪਸ ਹੈਗਾ ਆਪਣਾ। ਤੇ ਦੂਜੇ ਨੰਬਰ ਤੇ ਕਿਹੜੀ ਆਪਣੇ ਕੋਲੇ ਕਿਸਾਨ ਭਰਾਵਾਂ ਵਾਸਤੇ ਭਰਾਵੋ ਬਹੁਤ ਵੱਡੀ ਸਹੂਲਤ ਹੈ ਵੀ 6 ਮਹੀਨਿਆਂ ਦੀ ਗਾਰੰਟੀ। 6 ਮਹੀਨਿਆਂ ਦੀ ਐ ਗਾਰੰਟੀ ਹੈ ਵੀਰੋ ਇੰਜਨ ਅਤੇ ਗੇਅਰ ਦੀ, ਇੰਜਨ ਗੇਅਰ ਦੀ ਗਾਰੰਟੀ। ਜੇ ਮਾੜੀ ਮੋਟੀ ਕੋਈ ਪ੍ਰੋਬਲਮ ਆ ਜਾਏ ਤਾਂ ਜ਼ਿਮੀਂਦਾਰ ਨੂੰ ਕਰਾਉਣੀ ਪੈਂਦਾ ਵੀਰੋ। ਐ ਮਾੜੀ ਮੋਟੀ ਪ੍ਰੋਬਲਮ ਤੇ ਛੋਟੀ ਮੋਟੀ ਦਾ ਕੋਈ, ਜੇ ਕੋਈ ਅਲਟਰਨੇਟਰ ਖਰਾਬ ਹੋ ਗਿਆ, ਸੈਲਫ ਖਰਾਬ ਹੋ ਗਿਆ, ਓਨਾ ਕੰਮ ਜ਼ਿਮੀਂਦਾਰ ਨੂੰ ਕਰਾਉਣਾ ਪੈਂਦਾ। ਤੇ 6 ਮਹੀਨੇ ਦੀ ਅਸੀਂ ਗਾਰੰਟੀ 'ਚ ਕਿਹੜਾ ਵੀਰੋ ਇੰਜਨ ਅਤੇ ਗੇਅਰ ਦੀ ਗਾਰੰਟੀ ਲੈਂਦੇ ਆ। ਲੇਬਰ ਦੇ ਪੈਸੇ ਤੁਹਾਨੂੰ ਦੇਣੇ ਪੈਣਗੇ ਤੇ ਬਾਕੀ ਸਾਰੇ ਅਸੀਂ ਕਿਹੜਾ ਸਮਾਨ ਹੋਊਗਾ, ਉਹ ਸਮਾਨ ਦੇ ਪੈਸੇ ਅਸੀਂ ਆਪਦੇ ਕੋਲੋਂ ਆਪਦੀ ਜੇਬ ਚੋਂ ਲਾਵਾਂਗੇ। ਇਹ ਸਕੀਮ ਆਪਾਂ ਪਹਿਲਾਂ ਹਰੇਕ ਟਰੈਕਟਰ ਤੇ ਨਹੀਂ ਦਿੰਦੇ ਸੀਗੇ। ਹੁਣ ਕਿਹੜੀ ਆਪਾਂ ਸਕੀਮ ਲਾਗੂ ਕਰਤੀ ਵੀਰੋ 2026 ਚ, ਹੁਣ ਆਪਾਂ ਸਾਰਿਆਂ ਨੂੰ ਗਰੰਟੀਆਂ ਦੇਣ ਲੱਗ ਗਏ ਉੱਚੇ ਮਾਡਲ ਟਰੈਕਟਰਾਂ ਤੇ। ਕਿਹੜੇ ਵਿੱਚ ਟਰੈਕਟਰ ਕੱਟੇ ਹੁੰਦੇ ਉਹਨਾਂ ਦੀ ਕੋਈ ਗਰੰਟੀ ਨਹੀਂ ਵੀਰੋ, ਉਸ ਨੂੰ ਦੱਸ ਕੇ ਦਿੰਦੇ, ਜ਼ਿਆਦਾ ਵਪਾਰੀਆਂ ਨੂੰ ਦਿੰਦੇ ਜਾਂ ਤੋਲ ਤਾਲ ਕੇ ਦੇ ਦਿੰਦੇ ਆ। ਉਹ ਨਿਰਮਲ ਸਿੰਘ ਸਿੱਧੂ ਦੇ ਘਰੇ ਤੇ ਵਕੀਲ ਸਿੰਘ ਤੇ ਜਗਤਾਰ ਸਿੰਘ ਕੋਲੇ ਉਹਨਾਂ ਦਾ ਫੋਲੋ ਅਪ ਹੁੰਦਾ ਹੈਗਾ। ਤੇ ਉੱਤੇ ਮੇਰੇ ਫਾਦਰ ਸਾਹਿਬ ਸਰਦਾਰ ਮਹਿੰਦਰ ਸਿੰਘ ਵੜੈਚ ਨਾਲ ਤੁਸੀਂ ਸੰਪਰਕ ਕਰ ਲਿਓ। ਉੱਤੇ ਆ ਨੰਬਰ ਉਹਨਾਂ ਦੇ ਚੱਲੀ ਜਾਂਦੇ 9417462846।
92026401 ਸਾਡੇ ਨੰਬਰ ਨੇ, ਸਾਡੀ ਟੀਮ ਦੇ ਨੰਬਰ ਨੇ। ਤੇ ਇਹ ਮੇਰੀ ਸਹੂਲਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ। ਆਪਣੇ ਕੋਲੇ ਜਿਹੜੇ ਤੁਹਾਨੂੰ ਆਏ ਆ ਟਰੈਕਟਰ 755, 755 2024 ਮਾਡਲ ਟਰੈਕਟਰ ਆ ਵੀਰੋ, 10,90,000 ਰੁਪਇਆ ਕੀਮਤ ਆ, 10,90,000 ਰੁਪਇਆ ਕੀਮਤ ਆ। ਅੱਗੇ ਆ ਗਿਆ 755 2023 ਮਾਡਲ, 9,90,000। ਤੇ ਅੱਗੇ ਆ ਗਿਆ 22 ਮਾਡਲ, ਆਪਣੇ ਕੋਲੇ ਆ ਗਿਆ 655, 9.5 ਲੱਖ ਰੁਪਇਆ। ਤੇ ਅੱਗੇ ਆ ਗਿਆ 555, ਸਿਰਫ ਸਿਰਫ ਤੇ ਸਿਰਫ ਤੁਸੀਂ ਐ ਮੰਨ ਲਓ ਵੀ 50-60 ਹਜ਼ਾਰ ਰੁਪਇਆ, ਲੱਖ ਕੁ ਰੁਪਇਆ ਤੱਕ, 99,000 ਰੁਪਇਆ ਲਿਆਓ ਤੇ ਆਹ ਟਰੈਕਟਰ ਲੈ ਜਾਓ, ਬਾਕੀ ਆਸਾਨ ਕਿਸ਼ਤਾਂ। ਆਪਣੇ ਕੋਲੇ ਬਹੁਤ ਘੱਟ ਘੱਟ ਮੁੱਲ ਦੇ ਟਰੈਕਟਰ, ਆਸਾਨ ਕਿਸ਼ਤਾਂ ਵਾਲੇ ਟਰੈਕਟਰ ਖੜੇ ਨੇ। ਸਵਰਾਜ ਖੜੇ ਨੇ ਜਿਹੜੇ ਆਪਣੇ ਕੋਲੇ, ਸਵਰਾਜ ਖੜੇ ਨੇ ਵੀਰੋ ਆਪਣੇ ਕੋਲੇ 2014 ਮਾਡਲ ਤੋਂ, 14, 15, 16, 17, 18, 19, 19 ਮਾਡਲ ਤੱਕ ਆਪਣੇ ਕੋਲੇ 5 ਫਰਵਰੀ ਨੂੰ ਟਰੈਕਟਰ ਨੇ। ਕਿਉਂ ਪ੍ਰਮਾਤਮਾ ਦੀ ਬਹੁਤ ਕਿਰਪਾ, ਆਪਣੇ ਕੋਲੇ 23 ਸਵਰਾਜ ਸੀ, 23 ਦੇ ਵਿੱਚੋਂ ਦੋ ਰਹਿ ਗਏ ਸੀ, 21 ਟਰੈਕਟਰ ਆਪਣੇ ਟਰੈਕਟਰ ਵਿਕੇ ਸੀ ਜਨਵਰੀ ਮਹੀਨੇ 'ਚ ਇਕੱਲੇ ਸਵਰਾਜ ਹੀ, ਤੇ ਹੋਰ ਸਾਰੇ ਤਰ੍ਹਾਂ ਦੇ ਵੈਰਾਈਟੀ ਵਿਕੇ ਨੇ। ਧੰਨਵਾਦ ਕਰਦੇ ਹਾਂ ਤੁਹਾਡਾ ਵੀਰੋ, ਇੰਨਾ ਬਹੁਤ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਆਪਦਾ ਲੈਵਲ ਹਾਈ ਫਾਈ ਸਟੇਟਸ ਮੇਰਾ ਤੁਸੀਂ ਉੱਪਰ ਕਰਿਆ ਤਾਂ ਤੁਹਾਡੇ ਕਰਕੇ ਸਟੇਟਸ ਬਣਿਆ ਵੀਰੋ। ਸਾਰੇ ਭਰਾਵਾਂ ਤੋਂ ਕੋਈ ਮੇਰੇ ਵੱਲੋਂ ਕੋਈ ਕਮੀ ਰਹਿ ਜਾਂਦੀ, ਮੈਂ ਸਾਰਿਆਂ ਤੋਂ ਮਾਫੀ ਮੰਗਦਾ ਵੀਰੋ ਹੱਥ ਬੰਨ੍ਹ ਕੇ। ਤੁਸੀਂ ਐਂ ਹੀ ਮੇਰਾ ਸਹਿਯੋਗ ਦਿੰਦੇ ਰਹੋ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।